ਹਾਲਾਤਾਂ ਨੂੰ ਦੱਸੋ ਕਿ ਤੁਸੀਂ ਉਹਨਾਂ ਤੋਂ ਵੱਡੇ ਹੋ। ਜੀਵਨ ਵਿੱਚ ਹਮੇਸ਼ਾ ਹਾਲਾਤ ਸੌਖੇ ਨਹੀਂ ਹੁੰਦੇ। ਕਈ ਵਾਰ ਇਨਸਾਨ ਨੂੰ ਅਜਿਹੀਆਂ ਪਰਿਸਥਿਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਜੋ ਉਸਦੇ ਮਨੋਬਲ ਨੂੰ ਵੀ ਹਿਲਾ ਦਿੰਦੀਆਂ ਹਨ। ਪਰ ਇਹੀ ਸਮਾਂ ਹੁੰਦਾ ਹੈ ਜਦੋਂ ਤੁਸੀਂ ਹਾਲਾਤਾਂ ਨੂੰ ਵੀ ਦੱਸ ਸਕਦੇ ਹੋ ਕਿ ਤੁਸੀਂ ਉਹਨਾਂ ਤੋਂ ਵੱਡੇ ਹੋ। ਇੱਕ ਇਨਸਾਨ ਦੀ ਅਸਲ ਤਾਕਤ ਉਸਦੀ ਸੋਚ, ਉਸਦਾ ਹੌਸਲਾ ਅਤੇ ਹਿੰਮਤ ਵਿੱਚ ਹੁੰਦੀ ਹੈ। ਜਦੋਂ ਹਾਲਾਤ ਤੁਹਾਨੂੰ ਨਿਵਾਉਣ ਦੀ ਕੋਸ਼ਿਸ਼ ਕਰਦੇ ਹਨ ਤਾਂ ਉੱਥੇ ਤੁਹਾਡਾ ਅਟਲ ਵਿਸ਼ਵਾਸ ਤੁਹਾਨੂੰ ਉੱਪਰ ਚੁੱਕਦਾ ਹੈ। ਇਤਿਹਾਸ ਗਵਾਹ ਹੈ ਕਿ ਜਿਨ੍ਹਾਂ ਲੋਕਾਂ ਨੇ ਹਾਰ ਨਹੀਂ ਮੰਨੀ, ਉਹਨਾਂ ਨੇ ਦੁਨੀਆ ਨੂੰ ਵੀ ਨਵੀਂ ਦਿਸ਼ਾ ਦਿੱਤੀ ਹੈ। ਹਾਲਾਤ ਕਦੇ ਵੀ ਸਥਿਰ ਨਹੀਂ ਰਹਿੰਦੇ। ਜਿਵੇਂ ਰਾਤ ਦੇ ਬਾਅਦ ਸਵੇਰ ਆਉਂਦੀ ਹੈ, ਤਿਵੇਂ ਹੀ ਮੁਸ਼ਕਲਾਂ ਦੇ ਬਾਅਦ ਆਸਾਨੀਆਂ ਆਉਂਦੀਆਂ ਹਨ। ਤੁਸੀਂ ਜਦੋਂ ਹੌਸਲੇ ਨਾਲ ਹਾਲਾਤਾਂ ਦਾ ਸਾਹਮਣਾ ਕਰਦੇ ਹੋ ਤਾਂ ਹਾਲਾਤ ਵੀ ਝੁਕਣ ਲਈ ਮਜਬੂਰ ਹੋ ਜਾਂਦੇ ਹਨ। ਹਾਲਾਤਾਂ ਨੂੰ ਦੱਸੋ ਕਿ ਤੁਸੀਂ ਡਰਨ ਵਾਲਿਆਂ ਵਿੱਚੋਂ ਨਹੀਂ, ਲੜਨ ਵਾਲਿਆਂ ਵਿੱਚੋਂ ਹੋ। ਦੱਸੋ ਕਿ ਤੁਸੀਂ ਹਾਰ ਮੰਨਣ ਵਾਲਿਆਂ 'ਚ ਨਹੀਂ, ਜਿੱਤਣ ਵਾਲੇ 'ਚ ਹੋ। ਤੁਹਾਡਾ ਹੌਸਲਾ, ਤੁਹਾਡੀ ਹਿੰਮਤ ਅਤੇ ਵਿਸ਼ਵਾਸ ਹਮੇਸ਼ਾ ਹਾਲਾਤਾਂ ਤੋਂ ਵੱਡੇ ਰਹਿਣਗੇ। ਇਸ ਲਈ ਹਮੇਸ਼ਾ ਯਾਦ ਰੱਖੋ ਕਿ ਹਾਲਾਤ ਕੋਈ ਵੀ ਹੋਣ, ਤੁਸੀਂ ਉਹਨਾਂ ਤੋਂ ਵੱਡੇ ਹੋ।